ਆਉਂਦੇ ਆ ਸਾਰੇ? ਗੁਰਿੰਦਰ ਬੱਲ ਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਗੁਰਿੰਦਰ ਬੱਲ ਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੀੜਤ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਪੀੜਤ ਪਰਿਵਾਰਾਂ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਪੰਜਾਬ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਦੋਖੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ।
ਪ੍ਰਧਾਨ ਜੀ, ਅੱਜ ਤੁਸੀਂ ਧਰਨੇ ਤੇ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਦੇਖੋ ਜੀ ਮਸਾਲ ਸਾਹਿਬ, ਇਹ ਧਰਨਾ ਚੌਥੇ ਸਾਲ 'ਚ ਸ਼ਾਮਲ ਹੋ ਗਿਆ। 3 ਸਾਲ ਤੋਂ ਅਸੀਂ ਲਗਾਤਾਰ ਦਿਨ ਰਾਤ ਅਣਮਿੱਥੇ ਸਮੇਂ ਦਾ ਧਰਨਾ, ਤੇ 3 ਸਾਲ ਤੋਂ ਅਸੀਂ ਜੂਝਦੇ ਆ ਰਹੇ ਹਾਂ। ਸਾਡੇ ਨਾਲ ਇਨਸਾਫ ਪਸੰਦ ਲੋਕ, ਜਨਤਕ ਜਥੇਬੰਦੀਆਂ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀਆਂ। ਅੱਜ ਸਾਡੇ ਨਾਲ ਆਟੋ ਰਿਕਸ਼ਾ ਯੂਨੀਅਨ ਪ੍ਰਧਾਨ ਸਮੇਤ ਪਹੁੰਚੇ ਆਪਦੇ ਸਾਥੀਆਂ ਦੇ ਨਾਲ, ਅਸੀਂ ਧੰਨਵਾਦ ਕਰਦੇ ਹਾਂ। ਸੋ ਜਿੱਥੋਂ ਤੱਕ ਪੁਲਿਸ ਦਾ ਮਸਲਾ, ਪੁਲਿਸ ਹਮੇਸ਼ਾ ਆਪਦੇ ਬੰਦਿਆਂ ਨੂੰ ਬਚਾਉਣਾ ਚਾਹੁੰਦੀ ਹੈ ਤੇ ਜਿਹੜੇ ਦੂਜੇ ਆ, ਜਿਹੜੇ ਪੀੜਤ ਬੰਦੇ ਆ, ਉਹਨਾਂ ਬਾਰੇ ਉਹਦਾ ਕੋਈ ਵੀ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਇਨਸਾਫ ਮਿਲੇ, ਪਰ ਜੋ ਮਰਜ਼ੀ ਹੋਵੇ, ਉਹਨਾਂ ਨੇ ਆਪਣੇ ਬੰਦੇ ਬਚਾਉਣੇ ਆ। ਇਹੀ ਇਸੇ ਧਰਨੇ ਦਾ ਹਾਲ ਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਉਨੀ ਦੇਰ ਤੱਕ ਧਰਨਾ ਇਹ ਚੱਕਾਂਗੇ ਨਹੀਂ, ਇਨਸਾਫ ਤੱਕ, ਆਖਰੀ ਦਮ ਤੱਕ ਲੜਦੇ ਰਹਾਂਗੇ। ਇਹ ਐਸੇ ਤਰ੍ਹਾਂ ਹੀ ਧਰਨਾ ਚੱਲਦਾ ਰਹੂ। ਮੈਂ ਜਨਤਕ ਜਥੇਬੰਦੀਆਂ ਦਾ, ਸਾਥੀਆਂ ਦਾ, ਆਟੋ ਯੂਨੀਅਨ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। Thank you sir.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਸਰ, ਅੱਜ ਤੁਸੀਂ ਐਤਵਾਰ ਦੇ ਧਰਨੇ ਤੇ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਦੇਖੋ, ਅਸੀਂ ਹਰ ਇੱਕ ਐਤਵਾਰ ਇੱਥੇ ਹਾਜ਼ਰੀ ਲਵਾਉਂਦੇ ਹਾਂ, ਪ੍ਰੈਸ ਰਿਪੋਰਟ ਵੀ ਬਣਾ ਕੇ ਦਿੰਦੇ ਹਾਂ, ਜਿਹੜਾ ਕਿ ਭੈਣ ਕੁਲਵੰਤ ਕੌਰ ਤੇ ਜ਼ੁਲਮ ਹੋਇਆ, ਉਹਨਾਂ ਦੇ ਪਰਿਵਾਰ ਦੇ ਨਾਲ ਮੋਢੇ ਤੇ ਮੋਢਾ ਨਾਲ ਲਾ ਕੇ ਚੱਲ ਰਹੇ ਹਾਂ। ਜਿਹੜਾ ਕਿ ਅਸੀਂ 1 ਮਈ ਦਿਵਸ ਮਨਾਇਆ ਸੀਗਾ, ਮਜ਼ਦੂਰ ਡੇ, ਜਿਵੇਂ 15 ਅਗਸਤ ਆ ਉਹ ਵੀ ਇੱਥੇ ਮਨਾਈ, 26 ਜਨਵਰੀ ਵੀ ਮਨਾਈ, ਡਾਕਟਰ ਅੰਬੇਦਕਰ ਦਾ ਵੀ ਦਿਨ ਇੱਥੇ ਮਨਾਇਆ, ਭਗਤ ਸ਼ਹੀਦ ਸਿੰਘ ਦਾ ਦਿਨ ਵੀ ਇੱਥੇ ਮਨਾਇਆ। ਜਿੰਨੇ ਵੀ ਦਿਨ ਆਉਂਦੇ ਆ ਸ਼ਹੀਦਾਂ ਦੇ, ਅਸੀਂ ਇਸੇ ਧਰਨੇ ਤੇ ਮਨਾਉਂਦੇ ਆ। ਕੋਈ ਵੀ ਦਿਨ ਆਉਂਦਾ ਹੋਵੇ ਤੇ ਮਨਾਉਂਦੇ ਰਹਾਂਗੇ ਜਿੰਨਾ ਚਿਰ ਵੀ ਸਾਨੂੰ ਇਨਸਾਫ ਨਹੀਂ ਮਿਲਦਾ। ਜਿਹੜੇ ਕਿ ਦੋਸ਼ੀਆਂ ਤੇ ਪਰਚਾ ਨਹੀਂ ਹੁੰਦਾ, ਉਨਾ ਚਿਰ ਅਸੀਂ ਸੁੱਖ ਦੀ ਨੀਂਦ ਨਹੀਂ ਸੌਵਾਂਗੇ, ਪਰਚਾ ਕਰਾ ਕੇ ਰਹਾਂਗੇ। ਜਿਹੜਾ ਕਿ 1 ਮਈ ਨੂੰ ਸਾਡੇ ਐਟੋ ਯੂਨੀਅਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਤਾਲਮੇਲ ਕਰਕੇ, ਸਾਡੇ ਧਰਨੇ ਦੇ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਇਹਨਾਂ ਨੇ ਪ੍ਰਸਾਦੇ ਦੀ ਸੇਵਾ ਕੀਤੀ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਗਾਂਹ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਹੋਵੇ ਜਾਂ ਕੋਈ ਸਮੱਸਿਆ ਹੋਵੇ, ਅਸੀਂ ਸੇਵਾ ਕਰਦੇ ਰਹਾਂਗੇ, ਤੁਹਾਡੇ ਨਾਲ ਸਹਿਯੋਗ ਵੀ ਜ਼ਰੂਰ ਦੇਵਾਂਗੇ। ਜਿਹੜੀ ਆਖਰ ਗੱਲ ਮੈਂ ਕਹਿਣ ਲੱਗਿਆ, ਮਜ਼ਦੂਰ ਜਥੇਬੰਦੀਆਂ ਜਿਹੜੀਆਂ ਸਾਡੇ ਨਾਲ ਚੱਲਦੀਆਂ ਨੇ ਮੋਢੇ ਨਾਲ ਮੋਢਾ ਲਾ ਕੇ, ਉਹਨਾਂ ਦੇ ਮਨੋਬਲ ਬਹੁਤ ਉੱਚੇ ਆ, ਕਦੇ ਵੀ ਨਹੀਂ ਬਹਿਣਗੇ। ਜਿਹੜਾ ਕਿ ਅਸੀਂ 6 ਤਰੀਕ ਦਾ ਇੰਤਜ਼ਾਰ ਕਰ ਰਹੇ ਹਾਂ, ਸਾਨੂੰ ਐਸਸੀ ਕਮਿਸ਼ਨ ਨੇ 6 ਤਰੀਕ ਦਿੱਤੀ ਹੋਈ ਆ ਵੀ ਰਿਕਾਰਡ ਮੰਗਾਇਆ ਵਾ, ਉਹਦੇ ਵਿੱਚ ਕੋਈ ਵੀ ਸਾਨੂੰ ਵਧੀਆ ਸਾਡੇ ਲਈ ਖਬਰ ਮਿਲੇਗੀ ਜਾਂ ਉਹਦੇ ਵਿੱਚ ਇੱਕ ਪਰਿਵਾਰ ਦੇ ਜੀ ਨੂੰ ਨੌਕਰੀ ਦਾ ਮਸਲਾ ਜਾਂ 6 ਕਰੋੜ ਮਾਮਲੇ ਦਾ ਮਸਲਾ, ਜਿਹੜਾ ਕਿ ਦੋਨਾਂ ਪਰਿਵਾਰਾਂ ਦੀ ਇੱਥੇ ਲੁੱਟ ਹੋਈ ਆ, ਲੁੱਟ ਕੀਤੀ ਆ ਪੁਲਿਸ ਨੇ। 15-20 ਸਾਲ ਤੋਂ ਉਜਾੜਾ ਦੋ ਪਰਿਵਾਰਾਂ ਦਾ ਹੋਇਆ, ਇੱਕ ਪਰਿਵਾਰ ਸ਼ਾਮਲ ਕੀਤਾ ਗਿਆ, ਦੂਜਾ ਬਾਹਰ ਕੀਤਾ ਗਿਆ। ਇਹ ਮੰਗ ਕਰਦੇ ਆ ਵੀ ਜਿਹੜਾ ਦੂਜਾ ਪਰਿਵਾਰ ਸ਼ਾਮਲ ਨਹੀਂ ਕੀਤਾ, ਉਹ ਸ਼ਾਮਲ ਕੀਤਾ ਜਾਵੇ FIR ਦੇ ਵਿੱਚ। ਲਾਸਟ ਤੇ ਮੈਂ ਇਜਾਜ਼ਤ ਮੰਗਦਾ। ਜੈ ਜਨਤਾ, ਜਿੱਤ ਲੜਨ ਵਾਲੇ।